ਭਾਈ ਇੰਡੀਆ ਤੋਂ ਬਾਹਰ ਤੇ ਇੰਡੀਆ ਦੇ ਨਾਲ ਜੁੜੀ ਹੋਈ ਜਿਹੜੀ ਪੋਲਿਟਿਕਸ ਹੈ, Geopolitics, ਉਹਦੇ ਵਿੱਚ ਕੀ ਕੁਛ ਚੱਲ ਰਿਹਾ। ਟਰੰਪ ਦੀਆਂ ਗੱਲਾਂ, ਇਜ਼ਰਾਈਲ, ਈਰਾਨ, ਗ੍ਰੀਨਲੈਂਡ, ਗੱਲਾਂ ਤੇ ਕਾਫੀ ਸਾਰੀਆਂ ਚੱਲ ਰਹੀਆਂ ਨੇ, ਪਰ ਜਿੰਨਾ ਕੁ ਸਮਾਂ ਹੈ ਸਾਡੇ ਨਾਲ ਕਰਿਓ ਸਾਂਝਾ ਜੀ।
ਨਹੀਂ, ਗ੍ਰੀਨਲੈਂਡ ਤੇ ਫਿਰ ਗੱਲ ਕਰ ਲਵਾਂਗੇ। ਜਿਹੜਾ ਮਸਲਾ ਹੈ ਇਸ ਵੇਲੇ ਈਰਾਨ ਤੇ ਅਮਰੀਕਾ ਦਾ, ਦੇਖੋ ਇਹਨਾਂ ਦਾ ਜਿਹੜਾ ਇਬਰਾਹਿਮ ਲਿੰਕਨ ਹੈ, ਜਿਹੜਾ ਜੰਗੀ ਬੇੜਾ, ਉਹ ਤੁਰਿਆ ਹੋਇਆ, ਉਹ ਬਹੁਤ ਜਲਦੀ ਸਾਈਪ੍ਰੈਸ ਵਾਲੀ ਸਾਈਡ ਪਹੁੰਚ ਸਕਦਾ ਹੈ।
ਜੀ। ਹੂੰ ਹੂੰ
ਘੇਰਾਬੰਦੀ ਤਾਂ ਇਹ ਕਰ ਰਿਹਾ ਅਮਰੀਕਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਹੂੰ
ਧਮਕੀਆਂ ਇੱਕ ਦੂਜੇ ਨੂੰ ਦਿੱਤੀਆਂ ਜਾ ਰਹੀਆਂ ਨੇ। ਖੈਮਨੀ ਹੋਰੀ ਕਹਿੰਦੇ ਆ ਕਿ ਬਈ ਜੇ ਤੁਸੀਂ ਸਾਡੇ ਇੱਥੇ ਕੋਈ ਸ਼ਰਾਰਤ ਕੀਤੀ ਤੇ ਬਚਦੇ ਤੁਸੀਂ ਵੀ ਨਹੀਂ, ਕਿਉਂਕਿ ਇਹਨਾਂ ਦੇ ਮਿਡਲ ਈਸਟ ਦੇ ਵਿੱਚ ਅੱਡੇ ਆ ਨਾ ਅਮਰੀਕੀ ਫੌਜਾਂ ਦੇ।
ਜੀ ਹੂੰ ਜੀ।
ਉਹ ਕਹਿੰਦੇ ਕਿ ਇਹ ਭੜਕਾ ਦੇਵਾਂਗੇ ਪੈਂਦੀ ਸੱਟੇ, ਤੇ ਸਾਡੀਆਂ ਮਜ਼ਾਈਲਾਂ ਦਾ ਐਤਕੀ ਡਾਂਸ ਦੇਖਿਆ ਜੇ ਤੁਸੀਂ, ਡਾਂਸ ਕਰਾਵਾਂਗੇ ਅਸੀਂ, ਡਾਂਸ ਚਾਂਸ ਪੇ ਡਾਂਸ ਹੋਗਾ।
ਹੂੰ ਹੂੰ ਜੀ।
ਹੁਣ ਵਿੱਚੋਂ ਜੇ ਤੇ ਦੇਖੋ ਜਿਹੜੇ ਹੈਗੇ ਨੇ ਆ ਤੁਹਾਡੇ ਜਿਹੜੇ ਕਰਾਊਨ ਪ੍ਰਿੰਸ ਵਗੈਰਾ ਨਹੀਂ ਆ ਜਿਹੜੇ ਕੁਝ ਦੇਸ਼ਾਂ ਦੇ, ਜਿੱਦਾਂ ਲਾ ਲਓ ਸਾਊਦੀ ਸੂਦੀ ਤੇ ਕਤਰ ਵਗੈਰਾ, ਇਹਨਾਂ ਦੇ ਨਾ ਬਹੁਤ ਵੱਡੇ ਸਰਮਾਏਗਾ ਅਮਰੀਕਾ 'ਚ ਲੱਗੇ ਆ, ਬਹੁਤ ਬਹੁਤ ਤਗੜੀਆਂ ਸੈਟਿੰਗਾਂ ਨੇ।
ਹੂੰ ਹਾਂਜੀ ਹੂੰ ਹੂੰ
ਠੀਕ ਹੈ ਜੀ। ਇਹਨਾਂ ਨੂੰ ਡਰ ਆ ਕਿਉਂਕਿ ਇਹਨਾਂ ਨੇ ਪਿਛਲੇ ਸਾਲ ਵੀ ਫੁੰਡਿਆ ਸੀ ਨਾ ਇੱਕ ਨਿਸ਼ਾਨਾ, ਜਦੋਂ ਈਰਾਨ ਤੇ ਹਮਲਾ ਹੋਇਆ, ਸਟ੍ਰਾਈਕ ਹੋਇਆ, ਉਹਨਾਂ ਨੇ ਚੱਕ ਕੇ ਅਮਰੀਕੀ ਟਿਕਾਣੇ ਨੂੰ ਨਿਸ਼ਾਨਾ ਬਣਾਇਆ ਸੀ।
ਹੂੰ ਜੀ।
ਦੋਵਾਂ ਦੇ ਦਾਅਵੇ ਵੈਸੇ ਕੰਟਰਾਡਿਕਟ ਨੇ। ਤਾਂ ਕਹਿਣ ਦਾ ਮਤਲਬ ਕਿ ਵਿੱਚੋਂ ਟਲ ਗਿਆ ਸੀਗਾ ਮਸਲਾ, ਟਲ ਗਿਆ ਸੀ।
ਹੂੰ
ਇਹ ਤਾਂ ਲੱਗਦਾ ਸੀਗਾ ਕਿ ਲਓ ਜੀ ਦੋਨੇ ਧਿਰਾਂ ਹੁਣ ਸ਼ਾਂਤ ਹੋ ਗਈਆਂ ਨੇ, ਪਰ ਫਿਰ ਜਦੋਂ ਹੁਣ ਟਰੰਪ ਨੇ ਆਖ ਦਿੱਤਾ, ਉਹਨੇ ਆਖਿਆ ਕਿ ਕਿਤੇ ਮੈਨੂੰ ਹੱਥ ਲਾਉਣ ਦੀ ਗਲਤੀ ਨਾ ਕਰ ਲਈਓ, ਮਿਟ ਜਾਓਗੇ ਲੱਲਾ।
ਜੀ ਹੂੰ
ਤਾਂ ਹੁਣ ਇਸ ਵੇਲੇ ਮਤਲਬ ਕਿ ਜੋ ਸਿਚੁਏਸ਼ਨ ਹੈ ਉਹਦੇ ਚ ਆਪਾਂ ਕਹਿ ਸਕਦੇ ਹਾਂ ਕਿ ਫਿਫਟੀ ਫਿਫਟੀ ਹੈ।
ਹੂੰ ਜੀ।
ਹੋ ਸਕਦਾ ਕਿ ਟਾਲਾ ਹੋ ਜਾਵੇ, ਹੋ ਸਕਦਾ ਕਿ ਅਮਰੀਕਾ ਹਮਲਾ ਕਰ ਦੇਵੇ ਈਰਾਨ ਤੇ, ਕਿਉਂਕਿ ਜੇ ਅਮਰੀਕਾ ਹੁਣ ਹਮਲਾ ਨਹੀਂ ਕਰਦਾ ਨਾ ਤਾਂ ਉਹ ਲੱਸੀ ਵਾਲੀ ਗੱਲ ਹੈ ਵੀ ਲੱਸੀ ਬੜੀ ਟਿਕਾ ਕੇ ਹੋਊ ਟਰੰਪ ਦੀ ਹੁਣ।
ਹੂੰ ਹੂੰ ਬਿਲਕੁਲ।
ਪਰ ਜੋ ਕਰਦੇ ਨੇ ਤੇ ਗਾਂਹ ਦੇ ਵੀ ਸੋਚਦੇ ਆ ਕਿ ਈਰਾਨ ਰਿਟੈਲੀਏਟ ਕਰੇਗਾ, ਖਾਸ ਤੌਰ ਤੇ ਨੇੜੇ ਵਾਲੇ ਟਿਕਾਣਿਆਂ ਤੇ।
ਹੂੰ ਜੀ।
ਫਿਰ ਉਸ ਸੂਰਤ 'ਚ ਕੀ ਹੋਏਗਾ? ਹੋ ਸਕਦਾ ਇਸਰਾਇਲ ਨੂੰ ਵੀ ਨਿਸ਼ਾਨਾ ਬਣਾਵੇ।
ਹੂੰ
ਤਾਂ ਇਸ ਵਾਸਤੇ ਉੱਥੇ ਸੂਰਤ ਹਾਲ ਜਿਹੜੀ ਆ ਉਹ ਇਹੋ ਆ ਕਿ ਫਿਫਟੀ ਫਿਫਟੀ ਮੰਨਦਾ ਮੈਂ ਤਾਂ, ਮੇਰੀ ਜਿੰਨੀ ਕੋ ਆਬਜ਼ਰਵੇਸ਼ਨ ਹੈ ਕਿ ਹੋ ਸਕਦਾ ਕਿ ਅਟੈਕ ਹੋ ਜਾਵੇ, ਹੋ ਸਕਦਾ ਲੜਾਈ ਸ਼ੁਰੂ ਹੋ ਜਾਵੇ, ਛੋਟੀ ਸਮਾਲ ਸਕੇਲ ਦੀ ਕਹਿ ਲਓ ਜਾਂ ਮੀਡੀਅਮ ਸਕੇਲ ਦੀ ਕਹਿ ਲਓ, ਜਾਂ ਹੋ ਸਕਦਾ ਟਲ ਵੀ ਜਾਵੇ, ਪਰ ਸਥਿਤੀ ਕੋਈ ਉੱਥੇ ਖੁਸ਼ਗਵਾਰ ਨਹੀਂ ਹੈ, ਸੁਖਾਵੀਂ ਨਹੀਂ ਹੈ,
ਹੂੰ ਹੂੰ ਹੂੰ। ਜੀ। ਹੂੰ। ਵੈਸੇ ਟਰੰਪ ਸਾਹਿਬ ਦੇ ਹੁੰਦੇ ਅਜੇ ਹੋਇਆ ਨਹੀਂ ਕਦੇ ਇਹ ਸੁਖਾਵਾਂ ਕੁਛ ਬਣੇ।
ਸਟ੍ਰੈਸ ਵਾਲੀ ਹੈ ਜੀ। ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ। ਉਹ ਤੇ ਜਾ ਕੇ ਉੱਥੇ ਦਾਵੋਸ ਦੇ ਵਿੱਚ ਕੀ ਕਹੀ ਜਾਂਦਾ ਜੀ, ਯੂਰਪ ਯੂਰਪ ਵਾਲੇ ਜਿਹੜੇ ਆ ਉਹਨਾਂ ਨੂੰ ਉੱਥੇ ਹੀ ਦਬਕਾਈ ਜਾਂਦਾ, ਮਤਲਬ ਕਿ ਉਹ ਕਹਿੰਦਾ ਗ੍ਰੀਨਲੈਂਡ ਲੈਣਾ ਹੀ ਲੈਣਾ ਯਾਰ।
ਹੂੰ। ਹੂੰ ਹੂੰ। ਜੀ ਜੀ।
ਕਮਾਲ ਦੀਆਂ ਗੱਲਾਂ ਨੇ, ਕਿਹੜੀਆਂ ਗੱਲਾਂ ਪਏ ਕਰਦੇ ਜੇ ਤੁਸੀਂ?
ਹੂੰ।
ਤਾਂ ਨਾਟੋ ਨੂਟੋ ਵਾਲਾ ਉਹ ਜ਼ੈਲੈਂਸਕੀ ਨੇ ਵੇਖ ਬਾਈ ਜੀ ਨਾਟੋ ਵਾਸਤੇ ਕੀ ਕੀਤਾ, ਉਹ ਨਾਟੋ ਨੂਟੋ ਤੇ ਹੁਣ ਖਿੰਡਣ ਤੇ ਆ ਗਿਆ।
<laughs> ਜੀ।
ਨਾਟੋ ਨੂਟੋ ਦੇ ਤੇ ਨਟ ਬੋਲਟ ਹੀ ਉਹਨੇ ਟਰੰਪ ਨੇ ਢਿੱਲੇ ਕਰਤੇ ਨੇ।
ਨਟ ਬੋਲਟ ਹੀ ਖੁੱਲ ਗਏ। ਹੂੰ।
ਤੋ ਇਸ ਵੇਲੇ ਹਾਲਾਂਕਿ Donald Trump ਇਹ ਵੀ ਦੇਖ ਰਿਹਾ ਕਿ ਵੱਖ-ਵੱਖ ਮੋਰਚਿਆਂ ਤੇ ਸਾਨੂੰ ਜੂਝਣਾ ਨਾ ਪਵੇ, ਪਰ ਉਹ ਦਬਾਅ ਦੀ ਰਣਨੀਤੀ ਲੈ ਕੇ ਚੱਲਦਾ ਪਿਆ, ਉਹਦਾ ਪਤਾ ਕੋਈ ਨਹੀਂ ਕਿਹੜੇ ਵੇਲੇ ਉਹਨੇ ਕੀ ਪਟਾਕਾ ਪਾ ਦੇਣਾ ਜੀ।
ਜੀ। ਹੂੰ, ਬਿਲਕੁਲ ਬਿਲਕੁਲ ਬਿਲਕੁਲ। ਇੱਕ ਮਿੱਤਰ ਕਹਿ ਰਹੇ ਨੇ ਕਿ ਨੋਬਲ ਇਨਾਮ ਦੇ ਦਿਓ ਟਰੰਪ ਨੂੰ, ਕਹਿੰਦੇ ਠੀਕ ਹੋ ਜਾਏਗਾ, ਪਰ ਮੈਨੂੰ ਨਹੀਂ ਲੱਗਦਾ ਦਲਜੀਤ ਸਿੰਘ ਜੀ ਉਹ ਫੇਰ ਵੀ ਟਿਕਦੇ ਹੋ।
ਆ ਉਹ ਪਹਿਲਾਂ ਕਹਿ ਚੁੱਕਾ, ਉਹ ਕਹਿੰਦਾ ਵੀ ਦੇਖੋ ਤੁਸੀਂ ਮੈਨੂੰ ਨੋਬਲ ਨਹੀਂ ਦਿੱਤਾ, ਹੁਣ ਸ਼ਾਂਤੀ ਲਈ ਮੈਂ ਜ਼ਿੰਮੇਵਾਰ ਨਹੀਂ ਹੈਗਾ।
<laughs> ਇਹ ਮਾਮਲਾ ਸਾਫ਼ ਹੈ।
ਉਹ ਗਾਣਾ ਸੀ ਨਾ, किसी के पास शांति का ਨੰਬਰ ਹੈ, किसी के पास शांति का ਨੰਬਰ ਹੈ। ਬਾਈ ਜੇ ਕਿਸੇ ਕੋਲ ਸ਼ਾਂਤੀ ਦਾ ਨੰਬਰ ਹੈ ਤੇ ਇਹਨੂੰ ਦਿਓ ਬਈ, ਇਹ ਲੈ ਲਵੇ ਤੇ ਆਪਣੇ ਆਪ ਹੀ ਇਹਦਾ ਹਿਸਾਬ ਕਿਤਾਬ ਠੀਕ ਹੋ ਜਾਵੇ।
ਹੂੰ।